ਪੰਥਕ ਪੱਧਰ ਦੇ ਉੱਤੇ ਦੋ ਮੁੱਦੇ ਇਸ ਵੇਲੇ ਵਿਚਾਰਾਧੀਨ ਵਿਸ਼ਾ ਬਣੇ ਹੋਏ ਨੇ, ਚਰਚਾਵਾਂ ਦਾ ਵਿਸ਼ਾ ਬਣੇ ਹੋਏ ਨੇ, ਚਰਚਾਵਾਂ ਦਾ ਹਿੱਸਾ ਬਣੇ ਹੋਏ ਨੇ ਔਰ ਇਹ ਦੋ ਮੁੱਦੇ ਅਤ ਗੰਭੀਰ ਵੀ ਨੇ। ਇੱਕ ਤਾਂ ਸੱਤ ਮੈਂਬਰੀ ਕਮੇਟੀ ਔਰ ਦੂਸਰਾ ਜੱਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਮੁੱਦਾ। ਇਹ ਦੋਵੇਂ ਮਸਲੇ ਨਿਰੰਤਰ ਪੈਰਲਲ ਤੁਰਦੇ ਨਜ਼ਰ ਆ ਰਹੇ ਆ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਹੁਣ ਤੱਕ ਬੜੇ ਗੰਭੀਰ ਔਰ ਵੱਡੇ ਇਲਜ਼ਾਮ ਲਗਾਏ ਜਾ ਚੁੱਕੇ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਲਜ਼ਾਮ ਬੜੇ ਗੰਭੀਰ ਲੱਗੇ ਨੇ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਕਿਵੇਂ ਇੱਕ ਪੈਰਲਲ ਕਮੇਟੀ ਕੰਸਟਰਕਟ ਕੀਤੀ ਗਈ, ਉਹ ਨੈਰੇਟਿਵ ਸਾਹਮਣੇ ਆਇਆ। ਉਹ ਇਲਜ਼ਾਮ ਲੱਗੇ ਕਿ ਅਕਾਲੀ ਦਲ ਨੇ ਸੱਤ ਮੈਂਬਰੀ ਕਮੇਟੀ ਜਿਹੜੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਬਣਾਈ ਸੀ ਉਹਦਾ ਖੰਡਨ ਕਰ ਦਿੱਤਾ। ਇਹ ਇਲਜ਼ਾਮ ਲੱਗੇ ਕਿ ਅਕਾਲੀ ਦਲ ਨੇ ਉਸ ਨੂੰ ਇੱਕ ਪਾਸੇ ਕਰਦਿਆਂ, ਹੁਕਮਨਾਮੇ ਨੂੰ ਇੱਕ ਪਾਸੇ ਕਰਦਿਆਂ ਸੱਤ ਮੈਂਬਰੀ ਕਮੇਟੀ ਦੇ ਪੈਰਲਲ ਆਪਣੀ ਕਮੇਟੀ ਇਜਾਦ ਕਰ ਲਈ। ਇਹ ਇਲਜ਼ਾਮ ਹੁਣ ਤੱਕ ਲੱਗੇ। ਪਰ ਹੁਣ ਇੱਕ ਹੋਰ ਮਸਲਾ ਉੱਭਰਦਾ ਨਜ਼ਰ ਆ ਰਿਹਾ। ਕਿਹਾ ਜਾਣ ਲੱਗਿਆ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਇਜ਼ਾਫਾ ਹੋਣ ਲੱਗਿਆ। ਸੱਤ ਮੈਂਬਰੀ ਕਮੇਟੀ ਦੇ ਜਿਹੜੇ ਸੱਤ ਕਾਰਕੁਨ ਨੇ, ਉਹਨਾਂ ਮੈਂਬਰਾਂ ਤੋਂ ਇਲਾਵਾ ਹੋਰ ਭਰਤੀ ਇਸ ਕਮੇਟੀ ਦੇ ਵਿੱਚ ਹੋ ਸਕਦੀ ਹੈ। ਇਹਦੀਆਂ ਚਰਚਾਵਾਂ ਚੱਲਣ ਲੱਗ ਗਈਆਂ ਨੇ। ਸੱਤ ਮੈਂਬਰੀ ਕਮੇਟੀ ਦੇ ਵਿੱਚ ਵੱਧ ਤੌਰ ਦੇ ਉੱਤੇ ਇਜ਼ਾਫਾ ਹੋ ਸਕਦਾ, ਵੱਡੇ ਮੈਂਬਰ ਜਿਹੜੇ ਨੇ, ਜ਼ਿਆਦਾ ਮੈਂਬਰ ਜਿਹੜੇ ਨੇ ਨਾਲ ਜੋੜੇ ਜਾ ਸਕਦੇ ਨੇ। ਇਹਦੀਆਂ ਚਰਚਾਵਾਂ ਹੁਣ ਵੱਧ ਗਈਆਂ ਨੇ। ਜਿਹੜੀਆਂ ਹੁੰਦੀਆਂ ਚਰਚਾਵਾਂ ਦਾ ਵਿਸ਼ਾ ਬਣ ਗਿਆ ਕਿ ਇਸ ਸੱਤ ਮੈਂਬਰੀ ਕਮੇਟੀ ਦੇ ਵਿੱਚ ਇਜ਼ਾਫਾ ਕਰਨ ਵਾਸਤੇ ਜਥੇਦਾਰ ਨੇ ਹਾਮੀ ਭਰੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਇਸ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ ਤੇ ਉਸੇ ਇਜ਼ਾਫੇ ਨੂੰ ਲੈ ਕੇ ਹੁਣ ਇੱਕ ਨੈਰੇਟਿਵ ਉੱਭਰਦਾ ਨਜ਼ਰ ਆ ਰਿਹਾ ਕਿ ਇਹਦੇ ਵਿੱਚ ਇਜ਼ਾਫਾ ਹੋਣ ਵਾਲਾ ਹੈ। ਕਿਹਾ ਜਾ ਰਿਹਾ, ਸੀਨੀਅਰ ਪੱਤਰਕਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਹੋ ਸਕਦਾ ਕਿ ਇਸ ਦੇ ਵਿੱਚ ਜਿਹੜਾ ਇਜ਼ਾਫਾ ਹੋਵੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾਵੇ। ਕਿਹਾ ਜਾ ਰਿਹਾ ਕਿ ਹੋ ਸਕਦਾ ਜਿਹੜਾ ਇਜ਼ਾਫਾ ਹੋਵੇ ਉਸ ਇਜ਼ਾਫੇ ਦੇ ਵਿੱਚ ਵੱਧ ਤੌਰ ਦੇ ਉੱਤੇ ਅਕਾਲੀ ਦਲ ਦੇ ਪੱਖ ਦੇ ਜਿਹੜੇ ਲੀਡਰ ਨੇ ਉਹ ਹੋਣ। ਹੁਣ ਜੇ ਜ਼ਿਆਦਾਤਰ ਲੀਡਰ ਇੱਕ ਧੜੇ ਦੇ ਪੱਖ ਦੇ ਹੋਣਗੇ, ਅਕਾਲੀ ਦਲ ਦੇ ਵਿੱਚ ਜਿਹੜਾ ਬਾਦਲ ਧੜਾ ਮੰਨਿਆ ਜਾਂਦਾ ਉਸ ਧੜੇ ਦੇ ਉਹ ਲੀਡਰ ਹੋਣਗੇ, ਤਾਂ ਜ਼ਾਹਿਰਤਨ ਇਹ ਜਿਹੜਾ ਨੈਰੇਟਿਵ ਹੈ ਉਹ ਇਹ ਸਾਹਮਣੇ ਆ ਰਿਹਾ ਕਿ ਜ਼ਾਹਿਰਤਨ ਉਹ ਇੱਕ ਪੱਖ ਦਾ ਫੈਸਲਾ ਸੁਣਾਉਣਗੇ, ਬਹੁਮਤ ਇੱਕ ਪੱਖ ਦੀ ਹੋਵੇਗੀ। ਹੁਣ ਸੱਤ ਮੈਂਬਰੀ ਕਮੇਟੀ ਦੀ ਜੇ ਗੱਲ ਕਰੀਏ, ਇਹਦੇ ਵਿੱਚ ਵੱਧ ਤੌਰ ਦੇ ਉੱਤੇ ਜਿਹੜੇ ਲੀਡਰ ਵਿਰਾਜਮਾਨ ਸੀਗੇ ਉਹ ਪਹਿਲਾਂ ਹੀ ਬਾਦਲ ਧੜੇ ਦੇ ਨਾਲ ਤਾਲੁਕ ਰੱਖਦੇ ਸੀ, ਜਿਹੜਾ ਪ੍ਰਵੇਲਿੰਗ ਕਥਿਤ ਬਾਦਲ ਧੜਾ ਉਹਦੇ ਨਾਲ ਤਾਲੁਕ ਰੱਖਣ ਵਾਲੇ ਸੀਗੇ। ਹਾਲਾਂਕਿ ਬਾਕੀ ਵੀ ਸੀਗੇ, ਜਿਵੇਂ ਕਿ ਗੁਰਪ੍ਰਤਾਪ ਸਿੰਘ ਵਡਾਲਾ ਹੋ ਗਏ, ਉਹ ਵੀ ਇਸ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਸੀਗੇ, ਬੀਬੀ ਸਤਵੰਤ ਕੌਰ ਹਿੱਸਾ ਸੀਗੇ। ਪਰ ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਵੱਧ ਤੌਰ ਦੇ ਉੱਤੇ ਇਸ ਕਮੇਟੀ ਦੇ ਵਿੱਚ ਵੀ ਇਜ਼ਾਫਾ ਕੀਤਾ ਜਾ ਸਕਦਾ ਔਰ ਇਹੀ ਡਰ ਹੁਣ ਦੱਸਿਆ ਜਾ ਰਿਹਾ ਕਿ ਸੱਤ ਮੈਂਬਰੀ ਕਮੇਟੀ ਵੀ ਜਿਹੜੀ ਹੈ ਉਹ ਆਪਣੇ ਪੱਧਰ ਦੇ ਉੱਤੇ ਕੰਸਟਰਕਟ ਕੀਤੀ ਜਾ ਸਕਦੀ ਹੈ, ਰੀਕੰਸਟਰਕਟ ਕੀਤੀ ਜਾ ਸਕਦੀ ਹੈ, ਜਾਂ ਫਿਰ ਇਹਦੇ ਵਿੱਚ ਕੁਝ ਐਡਜਸਟਮੈਂਟਸ ਕੀਤੀਆਂ ਜਾ ਸਕਦੀਆਂ ਨੇ। ਹੁਣ ਜੇ ਇਸ ਤਰ੍ਹਾਂ ਹੁੰਦਾ ਜੋ ਨੈਰੇਟਿਵ ਸਾਹਮਣੇ ਆ ਰਿਹਾ, ਇਹਦੇ ਵਿੱਚ ਤਾਂ ਸਾਫ਼ ਤੌਰ ਦੇ ਉੱਤੇ ਜਿਹੜੀ ਬਹੁਮਤ ਹੋਵੇਗੀ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਦੀ ਹੋਵੇਗੀ ਜਾਂ ਫਿਰ ਬਾਦਲ ਧੜੇ, ਕਥਿਤ ਬਾਦਲ ਧੜੇ ਦੇ ਹੱਕ ਦੀ ਹੋਵੇਗੀ? ਹੁਣ ਇੱਥੇ ਆ ਕੇ ਉਹ ਸਾਰੀ ਗੱਲ, ਉਹ ਸਾਰਾ ਅੰਦੋਲਨ, ਉਹ ਸਾਰਾ ਸੰਘਰਸ਼ ਜਿਹੜਾ ਕਥਿਤ ਤੌਰ ਦੇ ਉੱਤੇ ਅਕਾਲੀ ਦਲ ਸੁਧਾਰ ਲਹਿਰ ਲੜਦਾ ਪਿਆ, ਉਹ ਤਾਂ ਫਿਰ ਇੱਕ ਪਾਸੇ ਹੀ ਰਹਿ ਜਾਵੇਗਾ। ਜਿਹੜੀਆਂ ਗੱਲਾਂ ਹੁਣ ਤੱਕ ਹੋਈਆਂ ਨੇ, ਯਾਨੀ ਕਿ ਪੰਥਕ ਪੋਲਿਟਿਕਸ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਇਫੈਕਟ ਹੋ ਸਕਦੀ ਹੈ। ਕਿਹਾ ਜਾਣ ਲੱਗ ਗਿਆ ਕਿ ਜਦੋਂ ਐ ਹੋਵੇਗਾ, ਜਦੋਂ ਇਹ 'ਚ ਇਜ਼ਾਫਾ ਹੋਵੇਗਾ, ਇਹਦੇ ਬਾਰੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇੰਟੀਮੇਟ ਕੀਤਾ ਜਾਵੇਗਾ, ਉਹਨਾਂ ਨੂੰ ਇਨਫੋਰਮ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਇੱਕ ਬੈਠਕ ਸੱਦੀ ਜਾਵੇਗੀ, ਜਿਸ ਬੈਠਕ ਤੋਂ ਬਾਅਦ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਆ, ਯਾਨੀ ਕਿ ਸੱਤ ਮੈਂਬਰੀ ਕਮੇਟੀ ਦਾ ਇਜਲਾਸ ਸੱਦ ਕੇ ਤੇ ਜਿਹੜਾ ਸੱਤ ਮੈਂਬਰੀ ਕਮੇਟੀ ਦਾ ਕੰਮ ਹੈ ਉਹ ਸ਼ੁਰੂ ਕੀਤਾ ਜਾ ਸਕਦਾ। ਕਿਉਂਕਿ ਅਜੇ ਤੱਕ ਤਾਂ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਸੱਤ ਮੈਂਬਰੀ ਕਮੇਟੀ ਇਜਲਾਸ ਨਹੀਂ ਸੱਦਿਆ ਗਿਆ ਔਰ ਉਹ ਇਜਲਾਸ ਨਾ ਸੱਦੇ ਜਾਣ ਕਾਰਨ ਸੱਤ ਮੈਂਬਰੀ ਕਮੇਟੀ ਕਾਰਜਸ਼ੀਲ ਨਹੀਂ ਹੈ। ਹੋ ਸਕਦਾ ਕਿ ਹੁਣ ਇਹ ਵੀ ਪ੍ਰੋਗਰਾਮ ਛੇਤੀ ਉਲੀਕ ਲਿਆ ਜਾਵੇ, ਪਰ ਉਲੀਕਿਆ ਇਸ ਤਰ੍ਹਾਂ ਜਾਵੇ ਜਦੋਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਕਥਿਤ ਤੌਰ ਦੇ ਉੱਤੇ ਇਜ਼ਾਫਾ ਹੋ ਜਾਵੇਗਾ, ਸੰਭਾਵੀ ਤੌਰ ਦੇ ਉੱਤੇ ਇਜ਼ਾਫਾ ਹੋ ਜਾਵੇਗਾ। ਹੁਣ ਦੂਜਾ ਪਾਸਾ, ਇਹ ਦੂਜਾ ਮਸਲਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜਿਆ ਹੋਇਆ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਜਾਂਚ ਕਰ ਰਹੀ ਸੀ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਵੱਡੇ ਗੰਭੀਰ ਇਲਜ਼ਾਮ ਲਗਾਏ ਗਏ ਸੀ, ਜਿਨ੍ਹਾਂ ਇਲਜ਼ਾਮਾਂ ਦੇ ਵਿੱਚ ਉਹਨਾਂ ਦੇ ਸਾਂਢੂ ਨੇ ਉਹ ਇਲਜ਼ਾਮ ਲਾਏ ਸੀ, ਆਪਣੀ ਹੀ ਸਾਲੀ ਦੇ ਨਾਲ ਸੰਬੰਧ ਹੋਣ ਦੇ ਗੰਭੀਰ ਸਨਸਨੀਖੇਜ਼ ਇਲਜ਼ਾਮ ਲੱਗੇ ਸੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ। ਉਹਨਾਂ ਇਲਜ਼ਾਮਾਂ ਤੋਂ ਬਾਅਦ ਇੱਕ ਕਮੇਟੀ ਨਿਯੁਕਤ ਕਰ ਦਿੱਤੀ ਗਈ ਸੀ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਦਈਏ ਕਿ ਸਸਪੈਂਡ ਕਰ ਦਿੱਤਾ ਗਿਆ ਸੀ ਔਰ ਉਸੇ ਤਰ੍ਹਾਂ ਅਜੇ ਤੱਕ ਉਹ ਮਸਲਾ ਚੱਲਦਾ ਪਿਆ ਸੀ। ਹੁਣ ਇਸ ਮਸਲੇ ਉੱਤੇ ਰਿਪੋਰਟ ਸੌਂਪੀ ਜਾਣੀ ਹੈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਉੱਤੇ ਜਾਂਚ ਰਿਪੋਰਟ ਸੌਂਪੀ ਜਾਣੀ ਹੈ, ਪਰ ਸਿੰਘ ਸਾਹਿਬ ਤਾਂ ਇੱਥੇ ਹੈ ਨਹੀਂ, ਸਿੰਘ ਸਾਹਿਬ ਤਾਂ ਵਿਦੇਸ਼ ਜਾ ਚੁੱਕੇ ਨੇ। ਗਿਆਨੀ ਰਘਬੀਰ ਸਿੰਘ ਨੂੰ ਰਿਪੋਰਟ ਸੌਂਪਣੀ ਸੀ, ਪਰ ਗਿਆਨੀ ਰਘਬੀਰ ਸਿੰਘ ਵਿਦੇਸ਼ ਜਾ ਚੁੱਕੇ ਨੇ। ਹੁਣ ਜ਼ਾਹਿਰਤਨ ਜਿਹੜੀ ਇਹ ਰਿਪੋਰਟ ਹੈ, ਵਿਚਾਰਿਆ ਜਾ ਰਿਹਾ ਕਿ ਰਿਪੋਰਟ ਦੇ ਉੱਤੇ sgpc ਪ੍ਰਧਾਨ ਫੈਸਲਾ ਸੁਣਾਉਣਗੇ। ਕਿਹਾ ਜਾ ਰਿਹਾ ਕਿ ਇਸ ਰਿਪੋਰਟ ਦੇ ਉੱਤੇ ਵੱਡਾ ਫੈਸਲਾ sgpc ਪ੍ਰਧਾਨ ਇਕੱਠ ਕਰਕੇ ਸੁਣਾਉਣਗੇ, ਇਕੱਤਰਤਾ ਕਰਕੇ ਸੁਣਾਉਣਗੇ, ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਫੈਸਲਾ ਸੁਣਾਇਆ ਜਾਵੇਗਾ। ਹੁਣ ਬਹੁਤ ਕੁਝ ਯਾਨੀ ਕਿ ਹੋਣ ਵਾਲਾ ਆ। ਇਸੇ ਮਸਲੇ ਨੂੰ ਆਧਾਰ ਬਣਾ ਕੇ ਕੀ ਕੁਝ ਵਾਪਰਦਾ ਆ, ਹੋ ਸਕਦਾ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਇਹ ਸਾਰੀ ਪਿਕਚਰ ਕਲੀਅਰ ਹੋ ਜਾਵੇ ਔਰ ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।